ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਤੁਹਾਨੂੰ ਸਭ ਨੂੰ ਮਿਲਣ ਵਾਸਤੇ ਹਾਜ਼ਰ ਹੋ ਗਏ ਆ ਤੇ ਅੱਜ ਵਾਲੇ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਅੱਜ ਵਾਲਾ ਆਪਣਾ ਵਲੌਗ ਸ਼ੁਰੂ ਹੋਇਆ, ਦਿਨ ਹੈਗਾ ਵੀਰਵਾਰ ਦਾ ਔਰ ਟਾਈਮ ਇੱਥੇ ਹੋ ਗਿਆ ਸਾਢੇ ਚਾਰ ਵਜੇ ਦਾ। ਦੇਖੋ, ਵੈਸੇ ਤਾਂ ਮੈਂ ਥੋੜ੍ਹਾ ਲੇਟ ਹੀ ਉੱਠਦੀ ਹੁੰਦੀ ਹਾਂ, ਪੰਜ ਸਾਢੇ ਪੰਜ ਵਜੇ, ਸਾਢੇ ਪੰਜ ਹੀ ਉੱਠਦੀ ਹੁੰਦੀ ਹਾਂ ਵੀ ਦਿਨ ਜਿਹਾ ਜਦੋਂ ਚੜ੍ਹ ਜਾਂਦਾ ਨਾ, ਅਤੇ ਪਰ ਇੰਨਾ ਵੀ ਫਿਕਸ ਟਾਈਮ ਜਿਹਾ ਹੀ ਆ ਮੇਰਾ, ਸਵਾ ਪੰਜ ਸਾਢੇ ਪੰਜ ਦਾ। ਅਤੇ ਪਰ ਰਾਤ ਦੀ ਜਿਵੇਂ ਨਾ ਵੀ ਮੈਂ ਕੱਲ੍ਹ ਦਵਾਈਆਂ ਵਗੈਰਾ ਖਾਧੀਆਂ ਅਤੇ ਮੇਰੀ ਨੀਂਦ ਜਿਹੜੀ upset ਜਿਹੀ ਹੋ ਗਈ ਅਤੇ ਮੇਰੇ ਐਸੀਡਿਟੀ ਦੀ ਪ੍ਰੋਬਲਮ ਹੋ ਗਈ ਅਤੇ ਜਿਸ ਕਰਕੇ ਮੇਰਾ ਸਿਰ ਜਿਹਾ ਸਾਰੀ ਰਾਤ ਹੀ ਦੁਖੀ ਗਿਆ। ਬਸ ਥੋੜ੍ਹੀ ਬਹੁਤੀ ਨੀਂਦ ਆਈ ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਹੁਣ ਟਾਈਮ ਤਾਂ ਹੋ ਗਿਆ ਚਾਰ ਵਜੇ ਦਾ ਅਤੇ ਮੈਂ ਟੇਬਲੇਟਸ ਲੈਂਦੀ ਹਾਂ ਐਸੀਡਿਟੀ ਵਾਲੀ, ਇਸ ਕਰਕੇ ਮੈਂ ਉੱਠ ਕੇ ਫਿਰ ਟੇਬਲੇਟ ਲਈ ਅਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਆਪਦੇ ਕੰਮ ਕਾਜ ਲੱਗ ਜਾਂਦੀ, ਕਿਉਂਕਿ ਕੰਮ ਕਾਜ ਕਰਾਂਗੇ ਤਾਂ ਆਪੇ ਜਿਹੜਾ ਖਾਧਾ ਪੀਤਾ ਡਾਈਜੈਸਟ ਹੋ ਜਾਊਗਾ, ਕੁਛ ਦਵਾਈਆਂ ਦਾ ਅਸਰ ਵਗੈਰਾ ਨਾ ਜਿਹਦੇ ਕਰਕੇ ਐਸੀਡਿਟੀ ਹੋ ਗਈ। ਅਤੇ ਮੈਂ ਧੋਣੀ ਸੀਗੀ ਫਰਸ਼। ਮੈਂ ਵੈਸੇ ਵੀ ਸੋਚ ਰਹੀ ਸੀ, ਮੈਂ ਕਿਹਾ ਗਰਮੀ 'ਚ ਜ਼ਰੂਰ ਧੋਣੀ ਆ, ਜਾਂ ਸਵੇਰੇ ਸਵੇਰੇ ਉੱਠ ਕੇ ਧੋਊਂਗੀ ਜਿਸ ਦਿਨ ਧੋਤੀ। ਅਤੇ ਅੱਜ ਫਿਰ ਮੈਂ ਕਿਹਾ ਚਲੋ ਮੈਂ ਕੰਮ ਹੀ ਲੱਗ ਜਾਂਦੀ ਹਾਂ। ਮੈਂ ਦਵਾਈ ਲੈ ਕੇ, ਬਸ ਗੋਲੀ ਐਸੀਡਿਟੀ ਦੀ ਲੈ ਕੇ ਫਿਰ ਮੈਂ ਇੱਥੇ ਲੱਗ ਗਈ ਫਰਸ਼ ਧੋਣ ਵਾਸਤੇ। ਵੈਸੇ ਤਾਂ ਵਧੀਆ ਜਿਹੜਾ ਕੰਮ ਠੰਡੇ ਠੰਡੇ ਹੋ ਜਾਵੇ ਉਹ ਵਧੀਆ ਹੀ ਰਹਿੰਦਾ, ਸਹੀ ਰਹਿੰਦਾ, ਪਰ ਨਾ ਸਾਡੇ ਲਾਈਟ ਵਗੈਰਾ ਦਾ ਕੱਟ ਲੱਗ ਜਾਂਦਾ, ਇਸ ਕਰਕੇ ਨੀਂਦ ਬੜੀ ਖਰਾਬ ਹੋ ਜਾਂਦੀ ਹੈ ਅਤੇ ਇਸ ਕਰਕੇ ਜਿਹੜਾ ਸਵੇਰੇ ਸਵੇਰੇ ਹਨੇਰੇ ਉੱਠ ਨਹੀਂ ਹੁੰਦਾ ਗਾ। ਤੇ ਲਓ ਜੀ, ਇੱਧਰ ਆਪਾਂ ਫਰਸ਼ ਧੋਤੀ ਹੈ, ਵੈਸੇ ਕਾਰ ਵਾਲੀ ਸਾਈਡ ਥੋੜ੍ਹੀ ਜਿਹੀ ਰਹਿ ਗਈ ਸੀ। ਇਹ ਮੈਂ ਕਿਹਾ ਕਾਰ ਦੇ ਥੱਲੋਂ ਰੇਤਾ ਕੱਢਣਾ ਔਖਾ ਹੋ ਜਾਊਗਾ, ਇਸ ਕਰਕੇ ਮੈਂ ਕਿਹਾ ਕਾਰ ਸਾਈਡ 'ਤੇ ਕਰਾ ਕੇ ਫੇਰ ਕੱਢੂੰਗੀ। ਤੇ ਬੱਦਲ ਅੱਜ ਸਾਫ਼ ਹੈ। ਅਤੇ ਇਹ ਦੇਖੋ ਜੀ, ਅੱਜ ਸਾਡੇ ਰਾਤ ਨੂੰ ਮਤਲਬ ਕਿ ਕਾਫੀ ਨੁਕਸਾਨ ਹੋ ਗਿਆ, ਪਰ ਸ਼ੁਕਰ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗਾ। ਅਤੇ ਖੜਕਾ ਇਹਦਾ ਵੀ ਨਹੀਂ ਪਤਾ ਪੁਤਾ ਲੱਗਿਆ ਕਿਉਂਕਿ ਕੂਲਰ ਚੱਲ ਰਿਹਾ ਸੀ, ਕੋਈ ਖੜਕੇ ਦਾ ਪਤਾ ਨਹੀਂ ਲੱਗਿਆ। ਅਤੇ ਜਦੋਂ ਮੈਂ ਉੱਠੀ, ਮੈਂ ਇੱਧਰ ਵਾਸ਼ਰੂਮ ਗਈ ਤਾਂ ਮੈਂ ਦੇਖਿਆ, ਮੈਂ ਕਿ ਇਹ ਤਾਂ ਸੀਮੈਂਟ ਜਿਹੜਾ ਆ ਡਿੱਗ ਗਿਆ ਆ। ਇਹ ਅੱਗੇ ਵੀ ਇੱਕ ਦਿਨ ਮੈਂ ਕਹਿ ਰਹੀ ਸੀਗੀ, ਮੈਂ ਕਿਹਾ ਜਿਹੜਾ ਇਹ ਸੀਮੈਂਟ ਹੈ ਨਾ, ਜਿੱਥੇ ਸਰੀਆ ਲੱਗਿਆ ਉੱਥੇ ਫੁੱਲ ਗਿਆ, ਕਿਉਂਕਿ ਇੱਕ ਦੋ ਕਮਰਿਆਂ 'ਚ ਵੀ ਆਪਣੇ ਐਵੇਂ ਹੋਇਆ। ਉਹ ਅਸੀਂ ਵੀ ਕਸੀਏ ਨਾਲ ਵੀ ਲਾਤਾ ਸੀਗਾ ਹੈ ਨਾ, ਸਾਰਾ ਕੱਢਤਾ ਸੀਗਾ ਜਿੰਨਾ ਜਿੰਨਾ ਕਰੈਕ ਸੀਗਾ। ਇਹ ਮੈਂ ਮੰਮੀ ਨੂੰ ਇੱਕ ਦਿਨ ਕਹਿ ਰਹੀ ਸੀ, ਮੈਂ ਕਿਹਾ ਮੰਮੀ ਇੱਥੇ ਨਾ ਬਹੁਤ ਫੁੱਲਿਆ ਹੋਇਆ ਹੈ, ਵੀ ਇਹ ਵੀ ਆਪਾਂ ਲਵਾ ਦਈਏ, ਵੀ ਐਵੇਂ ਨਾ ਹੋਵੇ ਕਿਤੇ ਕੋਈ ਉੱਠ ਕੇ ਇੱਧਰ ਜਾਂਦਾ ਹੋਵੇ ਤਾਂ ਕਿਸੇ ਦੇ ਸਿਰ 'ਚ ਵੱਜੇ ਹੈ ਨਾ, ਵੀ ਬਹੁਤ ਨੁਕਸਾਨ ਹੋ ਸਕਦਾ ਜੇ ਸਿਰ 'ਚ ਵੱਜ ਗਿਆ ਤਾਂ। ਬਸ ਉੱਦਣ ਅਸੀਂ ਵੈਸੇ ਇੱਦਾਂ ਗੱਲਾਂ ਬਾਤਾਂ ਕਰਦੇ ਮੁੜ ਕੇ ਫਿਰ ਭੁੱਲ ਭੱਲ ਗਏ, ਆਪਦੇ ਕੰਮਾਂ ਦੇ ਵਿੱਚ ਬਿਜ਼ੀ ਹੋ ਗਏ। ਅਤੇ ਅੱਜ ਜਦੋਂ ਮੈਂ ਸਵੇਰੇ ਉੱਠੀ ਤਾਂ ਮੈਂ ਕਿਹਾ ਇਹ ਸ਼ੁਕਰ ਹੈ ਵੀ ਇਹ ਰਾਤ ਨੂੰ ਡਿੱਗਿਆ, ਵੀ ਰਾਤ ਨੂੰ ਸਾਰੇ ਸੁੱਤੇ ਪਏ ਸੀਗੇ, ਜੇ ਇੱਥੋਂ ਦੀ ਕੋਈ ਟੱਪਦਾ ਕਰਦਾ ਜਾਂ ਸਵੇਰੇ ਡਿੱਗਦਾ ਤਾਂ ਸਿਰ 'ਚ ਵੱਜ ਕੇ ਜ਼ਿਆਦਾ ਸੱਟ ਲੱਗ ਸਕਦੀ ਸੀ ਨਾ, ਜ਼ਿਆਦਾ ਵੱਡਾ ਨੁਕਸਾਨ ਹੋ ਸਕਦਾ ਸੀਗਾ। ਚਲੋ ਵੀ ਸੀਮਟ ਦਾ ਤਾਂ ਕੀ ਆ ਵੀ ਇਹ ਠੀਕ ਹੋ ਜੂਗਾ, ਪਰ ਆ ਜਿਹੜੇ ਵਿੱਚ ਸਰੀਏ ਪਾ ਦਿੰਦੇ ਛੱਤਾਂ ਦੇ, ਇੱਥੇ ਮੋਸਟਲੀ ਇਹੀ ਪ੍ਰੋਬਲਮ ਆਉਂਦੀ ਹੈ ਨਾ, ਇਹ ਸੀਮੈਂਟ ਜਿਹੜਾ ਹੁੰਦਾ ਫੁੱਲ ਜਾਂਦਾ ਆ।
ਇੱਕ ਕਮਰੇ 'ਚੋਂ ਅਸੀਂ ਅੱਗੇ ਵੀ ਲਾਇਆ, ਉੱਥੇ ਵੀ ਐਂ ਵੱਡੇ ਵੱਡੇ ਖੇਪੜ ਜਿਹੇ ਬਣ ਗਏ ਸੀਗੇ ਅਤੇ ਥੱਲੇ ਬੈੱਡ ਸੀਗਾ। ਮੈਂ ਕਿਹਾ ਫਿਰ ਕਿਸੇ ਦੇ ਵੱਜੂਗਾ, ਇਸ ਕਰਕੇ ਉਹ ਕਸੀਏ ਦੇ ਨਾਲ ਲਵਾਤਾ ਸੀਗਾ ਸਾਰਾ। ਇਹ ਆਪੇ ਡਿੱਗ ਗਿਆ, ਪਰ ਵੈਸੇ ਇੰਨਾ ਵੀ ਬਚਤ ਹੋ ਗਈ ਹੈ। ਅਤੇ ਮੈਂ ਕਿਹਾ ਸਾਰਾ ਜਿਹੜਾ ਮੈਂ ਇਕੱਠਾ ਕਰਕੇ ਨਾ ਵੀ ਰੇਤਾ ਵਗੈਰਾ ਚੱਕਦਾ, ਨਹੀਂ ਤਾਂ ਸਾਰਾ ਪੈਰਾਂ ਨੂੰ ਲੱਗ ਲੱਗ ਕੇ ਫਿਰ ਵਾਸ਼ਰੂਮ 'ਚ ਜਾਊਗਾ, ਲੋਬੀ 'ਚ ਜਾਊਗਾ। ਅਤੇ ਦੇਖੋ ਜੀ, ਉੱਪਰ ਜਿਹੜਾ ਆ ਛੱਤ 'ਤੇ ਐਡਾ ਵੱਡਾ ਮੋਰਾ ਜਿਹਾ ਬਣ ਗਿਆ, ਇੰਨਾ ਸੀਮੈਂਟ ਜਿਹੜਾ। ਹੁਣ ਇਹ ਤਾਂ ਜਦੋਂ ਕਿਤੇ ਰਿਪੇਅਰਿੰਗ ਮਿਸਤਰੀ ਲੱਗੂਗਾ, ਉਹਦੇ ਰਿਪੇਅਰਿੰਗ ਹੋਊਗੀ ਇਹਨਾਂ ਦੀ ਤਾਂ। ਲਓ ਜੀ, ਇੱਥੇ ਆਪਣਾ ਟਾਈਮ ਹੋ ਗਿਆ ਤਿੰਨ ਵਜੇ ਦਾ ਅਤੇ ਆਪਾਂ ਜਿਹੜੀ ਰਾਤ ਦੇ ਡਿਨਰ ਦੀ ਤਿਆਰੀ ਕਰਨ ਲੱਗ ਗਏ ਹਾਂ। ਅੱਜ ਲਿਆਂਦੀਆਂ ਸੀਗੀਆਂ ਖੇਤੋਂ ਗਵਾਰੇ ਦੀਆਂ ਫਲੀਆਂ ਅਤੇ ਉਹ ਮੰਮੀ ਨੇ ਕੁਛ ਸਹੀ ਕਰਤੀਆਂ। ਅਤੇ ਅੱਜ ਕੱਲ੍ਹ ਨਾ ਮੰਮੀ ਦੇ ਪਹਿਲਾਂ ਐਵੇਂ ਨਹੀਂ ਹੁੰਦਾ ਸੀਗਾ ਵੀ ਐਲਰਜੀ ਜਿਹੀ ਹੋਣ ਲੱਗ ਜਾਂਦੀ ਹੈ, ਜਿੱਦਾਂ ਭਿੰਡੀਆਂ ਤੋੜਦੇ ਆ ਜਾਂ ਗਵਾਰੇ ਦੀਆਂ ਫਲੀਆਂ ਸਾਫ਼ ਕਰਦੇ ਆ, ਅਤੇ ਇਸ ਕਰਕੇ ਮੰਮੀ ਵੀ ਦਵਾਈ ਖਾ ਰਹੇ ਸੀ ਉਸ ਐਲਰਜੀ ਦੀ। ਅਤੇ ਮੈਂ ਮੰਮੀ ਨੂੰ ਮਨ੍ਹਾ ਕਰਤਾ, ਮੈਂ ਕਿਹਾ ਤੁਸੀਂ ਭਿੰਡੀਆਂ 'ਚ ਨਾ ਵੜਿਆ ਕਰੋ, ਵੀ ਐਵੇਂ ਫਿਰ ਹੱਥਾਂ 'ਤੇ ਪੈਰਾਂ 'ਤੇ ਬਹੁਤ ਜ਼ਿਆਦਾ ਖਾਰਿਸ਼ ਆਉਂਦੀ ਰਹਿੰਦੀ ਹੈ। ਅਤੇ ਹੁਣ ਤਾਂ ਚਲੋ ਦਵਾਈ ਨਾਲ ਆਰਾਮ ਹੈ। ਫਿਰ ਫਲੀਆਂ ਵੀ ਮੈਂ ਕਿਹਾ ਸੀ ਜ਼ਿਆਦਾ ਹੱਥਾਂ 'ਤੇ ਤੇਲ ਲਾ ਕੇ ਕਰੋ, ਹੈ ਨਾ, ਕਿਉਂਕਿ ਮੇਰਾ ਨਾ ਇਹਨੇ ਛੋ ਇਸ ਕੰਮਾਂ ਵਾਸਤੇ ਟਾਈਮ ਘੱਟ ਹੁੰਦਾ ਹੈ ਵੀ ਜਿਹੜੇ ਆਹ ਚੀਜ਼ਾਂ ਹੁੰਦੀਆਂ ਨਾ, ਜਿਵੇਂ ਕਿ ਫਲੀਆਂ ਹੋ ਗਈਆਂ ਜਾਂ ਫਿਰ ਛੋਲੀਆ ਹੋ ਗਿਆ, ਹੈ ਨਾ, ਟਾਈਮ ਬਹੁਤ ਲੱਗਦਾ ਇਹਨਾਂ 'ਤੇ ਕੱਢਣ ਕਢਾਉਣ 'ਤੇ। ਅਤੇ ਮੇਰਾ ਫਿਰ ਘਰ ਦੇ ਸਾਫ਼ ਸਫਾਈ ਦਾ ਅਤੇ ਹੋਰ ਕੰਮ ਵੀ ਬਹੁਤ ਹੋ ਜਾਂਦਾ ਹੈ, ਅਤੇ ਇਸ ਕਰਕੇ ਮੰਮੀ ਕਰ ਦਿੰਦੇ ਹੁੰਦੇ ਆ। ਅਤੇ ਮੈਂ ਉਹੀ ਮੰਮੀ ਨੂੰ ਮੈਂ ਕਿਹਾ ਜੇ ਤਾਂ ਤੁਹਾਡੇ ਤੋਂ ਹੁੰਦੀਆਂ ਤਾਂ ਮੰਗਵਾ ਲੈਂਦੇ ਹਾਂ, ਨਹੀਂ ਤਾਂ ਰਹਿਣ ਦਿੰਦੇ ਹਾਂ ਨਾ। ਫਿਰ ਮੰਮੀ ਕਹਿੰਦੇ ਚਲ ਕੋਈ ਨਾ, ਮੈਂ ਥੋੜ੍ਹੀਆਂ ਜਿਹੀਆਂ ਕਰ ਦੂੰਗੀ। ਮੈਂ ਤਾਂ ਕਿਹਾ ਸੀ ਹੱਥਾਂ 'ਤੇ ਤੇਲ ਤੂਲ ਲਾ ਲਓ ਵੀ ਜਿਸ ਨਾਲ ਖਾਰਿਸ਼ ਨਾ ਹੋਵੇ। ਅਤੇ ਇੱਥੇ ਮੈਂ ਅੱਜ ਥੋੜ੍ਹੇ ਜਿਹਾ ਚੇਂਜ ਕਰਕੇ ਬਣਾ ਰਹੀ ਸੀ ਫਲੀਆਂ। ਇੱਕ ਤਾਂ ਅੱਜ ਮੈਂ ਲਸਣ ਵੀ ਪਾਇਆ ਸੀ। ਵੈਸੇ ਸਾਡੇ ਗਰਮੀਆਂ ਦੇ ਵਿੱਚ ਵੀ ਸੁੱਕੀ ਸਬਜ਼ੀ ਦੇ ਵਿੱਚ ਲਸਣ ਬਹੁਤ ਘੱਟ ਪਾ ਦਿੰਦੇ, ਕਹਿੰਦੇ ਹੁੰਦੇ ਵੀ ਗਰਮ ਹੁੰਦੀ ਹੈ ਨਾ, ਅਤੇ ਤਾਂ ਕਰਕੇ ਅਸੀਂ ਤਰੀ ਵਾਲੀ ਸਬਜ਼ੀ ਤਾਂ ਪਾ ਦਿੰਦੇ ਹਾਂ, ਸਿਆਲ 'ਚ ਤਾਂ ਹਰੇਕ ਸਬਜ਼ੀ 'ਚ ਪਾਉਂਦੇ ਹਾਂ। ਅਤੇ ਅੱਜ ਮੈਂ ਲਸਣ ਵੀ ਪਾਇਆ ਸੀਗਾ ਅਤੇ ਅੱਜ ਮੈਂ ਆਲੂ ਵੀ ਕੱਟ ਕੇ ਪਾ ਰਹੀ ਸੀਗੀ। ਸਾਡੇ ਵੀ ਜਿਵੇਂ ਪੇਕੇ ਸਾਈਡ ਬਣਾਉਂਦੇ ਆ ਸਬਜ਼ੀ ਫਲੀਆਂ ਦੀ, ਉਹ 'ਚ ਆਲੂ ਪਾਉਂਦੇ ਆ, ਪਰ ਇੱਥੇ ਨਹੀਂ ਪਾਉਂਦੇ ਸੀਗੇ। ਅਤੇ ਅੱਜ ਮੈਂ ਪਹਿਲੀ ਵਾਰੀ ਟਰਾਈ ਕੀਤੀ, ਮੈਂ ਕਿਹਾ ਚਲੋ ਇਹਨਾਂ ਨੂੰ ਖਵਾ ਕੇ ਦੇਖਦੀ ਵੀ ਕਿਹੋ ਜਿਹੀ ਲੱਗਦੀ ਹੈ। ਅਤੇ ਨਾਲ ਹੀ ਮੈਂ ਬਣਾ ਰਹੀ ਸੀ ਮਨਵੀਰ ਵਾਸਤੇ ਮੈਗੀ। ਅਤੇ ਵੈਸੇ ਤਾਂ ਇਹ ਬਣਾ ਲੈਂਦਾ ਹੁੰਦਾ, ਪਰ ਅੱਜ ਇਹਦਾ ਮਨ ਜਿਹਾ ਪਤਾ ਨਹੀਂ ਕੀ ਕਹਿੰਦਾ, ਨਹੀਂ ਮੰਮੀ ਤੁਸੀਂ ਬਣਾ ਦਿਓ। ਮੈਂ ਕਿਹਾ ਤੇਰੇ ਤੋਂ ਉਹ ਗੱਲ ਹੋਈ ਵੀ ਗੱਡੀ ਨੂੰ ਦੇਖ ਕੇ ਪੈਰ ਭਾਰੀ ਹੋ ਜਾਂਦੇ, ਪਤਾ ਮੰਮੀ ਰਸੋਈ 'ਚ ਲੱਗੀ ਹੋਈ ਆਪੇ ਬਣਾ ਲੈਂਦੇ, ਬਣਾ ਦੂਗੀ। ਅਤੇ ਵੈਸੇ ਇਹ ਬੜੀ ਰੀਝ ਨਾਲ ਬਣਾਉਂਦਾ ਹੁੰਦਾ, ਲੱਛੇਦਾਰ ਗੰਢੇ ਕੱਟ ਕੇ ਫਿਰ ਬਣਾਉਂਦਾ ਹੁੰਦਾ, ਪਰ ਮੈਂ ਤਾਂ ਜਿਹੜੇ ਬਰੀਕ ਮੰਮੀ ਨੇ ਕੱਟੇ ਹੋਏ ਸੀ ਸਬਜ਼ੀ ਵਾਸਤੇ ਉਹਦਾ ਹੀ ਬਣਾ ਤਾ। ਮੈਂ ਕਿਹਾ ਹੁਣ ਮੇਰੇ ਕੋਲ ਇੰਨਾ ਅੱਜ ਟਾਈਮ ਨਹੀਂ, ਕਿਉਂਕਿ ਅੱਜ ਮੈਂ ਫਿਰ ਦਿਨੇ ਨੀਂਦ ਪੂਰੀ ਕੀਤੀ, ਅੱਜ ਮੈਂ ਚਾਰ ਘੰਟੇ ਸੁੱਤੀ। ਜਿਹੜੀ ਦੋ ਦਿਨਾਂ ਦੀ, ਦੋ ਰਾਤਾਂ ਦੀ ਨੀਂਦ ਮੇਰੀ ਅਧੂਰੀ ਸੀਗੀ, ਅੱਜ ਮੈਂ ਪੂਰੀ ਕਰ ਲਈ। ਮੇਰੀ ਨਾ ਇਹ ਪ੍ਰੋਬਲਮ ਹੁੰਦੀ ਆ ਵੀ ਮੈਨੂੰ ਨੀਂਦ ਪੂਰੀ ਨਾ ਹੋਵੇ ਨਾ ਮੇਰੀ, ਦਿਨੇ ਵੀ ਚਾਹੇ ਮੈਂ ਨਾ ਸੋਵਾਂ, ਵੈਸੇ ਵੀ ਦਿਨੇ ਮੈਨੂੰ ਬਹੁਤ ਘੱਟ ਨੀਂਦ ਆਉਂਦੀ ਹੈ, ਅਤੇ ਜੇ ਰਾਤ ਦੀ ਨੀਂਦ ਪੂਰੀ ਨਾ ਹੋਵੇ ਨਾ, ਫਿਰ ਮੇਰਾ ਜਿਹੜਾ ਸਰੀਰ ਹੈ ਉਹ ਥੱਕਿਆ ਥੱਕਿਆ ਜਿਹਾ ਰਹਿੰਦਾ ਆ ਨਾ। ਅਤੇ ਇਸ ਕਰਕੇ ਦੋ ਕੁ ਦਿਨ ਤੋਂ ਮੇਰਾ ਬਸ mind upset ਜਿਹਾ ਹੋਇਆ ਪਿਆ ਸੀਗਾ। ਕੁਛ ਤਾਂ ਦਵਾਈਆਂ ਨਾਲ ਜਿਹੜਾ ਰੂਟੀਨ ਹੁੰਦਾ ਆ ਉਹ ਵੀ ਅਪਸੈਟ ਜਿਹਾ ਹੋ ਜਾਂਦਾ।
ਤੇ ਦੂਸਰਾ ਮੈਨੂੰ ਜਿਵੇਂ ਖੰਘ ਸੀਗੀ, ਬੁਖਾਰ ਜਿਹਾ ਹੋ ਗਿਆ ਸੀ, ਉਸ ਕਰਕੇ ਨਾ ਬਸ ਮੇਰਾ ਦਿਮਾਗ upset ਜਿਹਾ ਹੋਇਆ ਪਿਆ ਸੀਗਾ। ਦਵਾਈਆਂ ਖਾ ਕੇ ਤਾਂ ਵੈਸੇ ਸੁੰਨਾ ਹੋ ਜਾਂਦਾ ਬੰਦਾ, ਤੇ ਇਸ ਕਰਕੇ ਅੱਜ ਮੈਂ ਪੂਰੀ ਨੀਂਦ ਲਈ ਚਾਰ ਘੰਟੇ ਤੇ ਥੋੜ੍ਹਾ ਲੇਟ ਹੀ ਕੰਮ 'ਚ ਲੱਗੀ। ਤੇ ਮੈਂ ਮਨਵੀਰ ਨੂੰ ਕਹਿ ਰਹੀ ਸੀ, ਮੈਂ ਕਿਹਾ ਅੱਜ ਕੋ ਮੇਰੇ ਕੋਲ ਕੋਈ ਲੱਛੇਦਾਰ ਪਿਆਰ ਕੱਟਣ ਦਾ ਕੱਟਣ ਪਿਆਜ਼ ਕੱਟਣ ਦਾ ਟਾਈਮ ਨਹੀਂ ਗਾ, ਤੇ ਮੈਂ ਬਸ ਜਿਹੜੇ ਪਿਆਜ਼ ਕੱਟੇ ਹੋਏ ਉਹਨਾਂ 'ਚੋਂ ਬਣਾ ਦਿੰਦੀ ਹਾਂ ਚੱਲ। ਤੇ ਚਲੋ ਫਿਰ ਮੈਂ ਇੱਥੇ ਬਣਾਤੀ ਸੀਗੀ ਮੈਗੀ। ਤੇ ਬਸ ਆਪਾਂ ਜਿਹੜਾ ਫਲੀਆਂ ਜਿਹੜੀਆਂ ਬਣਾਈਆਂ ਉਹ ਲਸਣ ਪਾ ਕੇ, ਪਹਿਲਾਂ ਜੀਰਾ ਲਸਣ ਪਾ ਕੇ ਫਲੀਆਂ ਭੁੰਨ ਲਈਆਂ, ਤੇ ਉਸ ਤੋਂ ਬਾਅਦ ਜਿਹੜੀਆਂ ਉਸ ਤੋਂ ਬਾਅਦ ਗੰਢੇ ਜਿਹੜੇ ਉਹ ਭੁੰਨ ਲੈਣੇ ਆ। ਤੇ ਸੌਰੀ, ਇੱਦਾਂ ਨਹੀਂ ਕੀਤਾ, ਮੈਂ ਕੀਤਾ ਸੀਗਾ ਵੀ ਪਹਿਲਾਂ ਲਸਣ ਭੁੰਨ ਲਿਆ, ਫਿਰ ਮੈਂ ਆਲੂ ਭੁੰਨ ਲਏ ਸੀਗੇ, ਕਿਉਂਕਿ ਆਲੂਆਂ ਨੂੰ ਜ਼ਿਆਦਾ ਟਾਈਮ ਲੱਗਦਾ, ਫਲੀਆਂ ਤਾਂ ਫਿਰ ਵੀ ਛੇਤੀ ਬਣ ਜਾਂਦੀਆਂ ਨਾ। ਆਲੂ ਜਦੋਂ ਵਾਹਵਾ ਟਾਈਮ ਭੁੱਜ ਗਏ ਤਾਂ ਫਿਰ ਉਸ ਦੇ ਵਿੱਚ ਮੈਂ ਫਲੀਆਂ ਐਡ ਕਰੂੰਗੀ, ਤੇ ਫਿਰ ਫਲੀਆਂ ਭੁੱਜੇ, ਫਿਰ ਗੰਢੇ ਭੁੰਨ ਲੈਂਦੀ ਹਾਂ। ਤੇ ਫਿਰ ਉਸ 'ਤੇ ਅੱਜ ਮੈਂ ਜਿਹੜਾ ਮਸਾਲਾ ਸੀਗਾ, ਪਹਿਲਾਂ ਅਸੀਂ ਜਿਵੇਂ ਕਿ ਗੰਢੇ ਤੇ ਫਲੀਆਂ ਭੁੰਨ ਕੇ ਫਿਰ ਪਾਉਂਦੇ ਹੁੰਦੇ ਹਾਂ, ਅੱਜ ਮੈਂ ਮਸਾਲਾ ਪਹਿਲਾਂ ਹੀ ਪਾ ਲਿਆ ਆਲੂਆਂ ਦੇ ਵਿੱਚ। ਤੇ ਵੈਸੇ ਸਬਜ਼ੀ ਬਹੁਤ ਵਧੀਆ ਬਣੀ ਸੀ, ਟੇਸਟੀ ਬਣੀ ਸੀਗੀ, ਪਰ ਉਹ ਸਾਡੇ ਥੋੜ੍ਹੇ ਜਿਹੇ ਜਿਵੇਂ ਕਿ ਕਹਿ ਦਿੰਦੇ ਨਾ ਨਵੀਂ ਚੀਜ਼ ਬਣਾਓ, ਜਿੱਦਾਂ ਕਿ ਮਾਲਵੇ ਵਾਲੇ ਜੇ ਸਬਜ਼ੀ ਦੇ ਵਿੱਚ ਦੁੱਧ ਪਾ ਕੇ ਫਿਰ ਉਹ ਸਬਜ਼ੀ ਖਾਂਦੇ ਆ, ਤੇ ਦੁਆਬੇ ਮਾਝੇ 'ਚ ਵੀ ਦੁੱਧ ਵਾਲੀ ਸਬਜ਼ੀ ਨਹੀਂ ਖਾਂਦੇ ਗੇ। ਜਿੱਦਾਂ ਹਰ ਕਿਸੇ ਦਾ ਰੂਟੀਨ ਬਣਿਆ ਹੁੰਦਾ ਨਾ, ਸਭ ਦਾ ਅੱਡ ਅੱਡ ਜਿਵੇਂ ਘਰ ਦਾ ਸਿਸਟਮ ਹੁੰਦਾ ਆ। ਵੈਸੇ ਮੈਂ ਵੀ ਇੱਥੇ ਆ ਕੇ ਜਿਵੇਂ ਦੁੱਧ ਵਾਲੀ ਸਬਜ਼ੀ ਖਾਣ ਲੱਗ ਗਈ, ਅਸੀਂ ਉੱਥੇ ਤਾਂ ਕਦੇ ਨਹੀਂ ਬਣਾਉਂਦੇ ਹੁੰਦੇ ਸੀ, ਕਦੇ ਨਹੀਂ ਮੈਂ ਖਾਧੀ ਸੀਗੀ। ਇੱਧਰ ਆ ਗਿਆ ਪਾਣੀ ਤੇ ਲੱਗ ਰਿਹਾ ਭਿੰਡੀਆਂ ਨੂੰ ਪਾਣੀ। ਆਹ ਲਾਤੀਆਂ ਕਲਮਾਂ, ਜਿਹੜੀਆਂ ਕੱਲ ਕੱਟੀਆਂ ਸੀ ਉਹ ਕਲਮਾਂ ਲਾਤੀਆਂ ਗੁਲਾਬ ਦੀਆਂ ਦੋ।
ਉਹਦੇ ਚ ਉਹਦੇ ਚ ਉਹ ਪੈ- ਪਾਪੜ ਜਿਹੇ ਪੱਟੀ ਜਾਂਦੇ ਆ ਨਾ।
ਅੱਛਾ, ਇੱਕ ਆਹ ਲਾਤੀ ਕਲਮ ਇੱਧਰ।
ਹਾਂ, ਉਹ ਤਿਆਰੀ ਕਰਨ ਵਾਲੀ ਹੈ, ਫਿਰ ਸਾਰਾ ਇੱਕੋ ਜਿਹਾ ਉੱਗ ਜਾਊਗਾ। ਨਹੀਂ ਉਹ ਕਲਿੱਪ ਖਲੇਪੜ ਪੱਟਦਾ।
ਭਿੰਡੀਆਂ ਨੂੰ ਤਾਂ ਬਹੁਤ ਪੈ ਗਿਆ ਲੱਗਦਾ। ਇੱਧਰ ਪਾ ਦਿਓ ਫਿਰ। ਐ ਫਿਰ ਉਖੜਦੇ ਨਹੀਂ?
ਆਹ ਆਹ ਖਲੇਪੜ ਹੈ ਨਾ ਜਿਹੜੀ, ਫਿਰ ਇਹ ਖਲੇਪੜ ਜੇ ਮਿਟ ਜਾਣਗੇ।
ਅੱਛਾ, ਨਹੀਂ ਬਾਛੜ ਦੇ ਨਾਲ ਫਿਰ ਬੀ ਉੱਗੇ ਆ ਨਾ, ਫਿਰ
ਨਾ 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 ਨਾ, ਮਤਲਬ ਨਹੀਂ ਉਹ, ਨਾ ਨਾ, ਮਤਲਬ ਇਹ ਕਿਹੜਾ ਉੱਤੇ ਜ਼ੋਰ ਦਾ ਪਾਣੀ ਪੈਂਦਾ, ਫੁਹਾਰਾ ਪੈਂਦਾ।
ਇਹ ਤੇ ਮੈਨੂੰ ਲੱਗਦਾ ਖੇਲ ਤੱਕ ਲੱਗ ਜਾਣੀਆਂ ਸਾਰੀਆਂ ਵੇਲਾਂ। ਹੂੰ, ਉਹ ਦੇਖੋ ਉਧਰ ਲੱਗਣ ਦਾ ਨਾ ਪਾਥੀਆਂ ਤੇ ਚੜ ਗਈ ਵੇਲ ਹਨਾ। ਅੱਲਾਂ ਲੱਗੀਆਂ ਕਿ ਨਹੀਂ ਕੁਛ? ਅੱਲਾਂ ਦੀ ਫਰਮਾਇਸ਼ ਆਉਂਦੀ ਹੈ ਤੇ ਅੱਲਾਂ ਲੱਗੀਆਂ ਨਹੀਂ। ਲੋ ਜੀ, ਇੱਧਰ ਆਏ ਸੀ ਹਾਤੇ 'ਚ ਗੇੜਾ ਕੱਢਣ ਵਾਸਤੇ, ਪਾਣੀ ਆ ਗਿਆ ਤੇ ਪਾਣੀ ਲਾ ਰਹੇ ਸੀਗੇ। ਉਹਦਾ ਮੀਂਹ ਦਾ ਪਾਣੀ ਪੈ ਗਿਆ ਕਰਕੇ ਹਰਿਆਲੀ ਤੇ ਖੜੀ ਆ ਵਾਵਾ। ਚਲੋ ਜੀ, ਬੱਚਿਆਂ ਦੇ ਟਿਊਸ਼ਨ ਦਾ ਟਾਈਮ ਹੋ ਗਿਆ, ਹੁਣ ਪੜਾਉਣੇ ਟਿਊਸ਼ਨ। ਅੜਬੜ ਤੋਂ ਉਧਰ ਪਨ ਘਟ ਪਨ ਘਟ। ਹੁਣ ਆ ਪੜੋ, ਆ ਪੜੋ, ਕੀ ਬਣਦਾ। ਇੱਧਰ ਫੋਨ ਨਾਲ ਨਹੀਂ ਦੇਖਣਾ, ਇੱਧਰ ਦੇਖਣਾ।
ਦੋ ਨੌ ਦੋ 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 ਜ
ਜੱਟ। ਫਿਰ ਅੱਗੇ ਪੜੋ।
ਫੋ ਟੋ
ਵੈਰੀ ਗੁੱਡ। ਆ ਪੜੋ ਹੁਣ,
ਨੌ ਟੋ
ਮੈਮ, ਅੱਧਾ ਭੁੱਲ ਗਈ।
ਦੋ ਸ਼ਬਦ ਪੜੋ ਪਹਿਲਾਂ, ਕੀ ਬਣਿਆ?
ਨੌ ਟੋ ਨਟ ਖਟ ਨਟ ਖਟ
ਮੈਮ, ਤੇਰਾ ਨਹੀਂ ਮੈਂ ਇੱਕ ਸੌ ਛੱਬੀ।
ਹਾਂਜੀ, ਸਹੀ ਹੈ। ਨਹੀਂ, ਉਹ ਤਾਂ ਵੱਡਾ ਹੋ ਜਾਊਗਾ ਪੈਂਤੀ ਤੋਂ।
ਨ ਖਟ ਨੌ ਨੌ ਟੋ
ਫਿਰ ਕੀ ਆਊਗਾ?
ਛੱਬੀ।
ਨਟ ਖਟ
ਠੀਕ ਹੈ, ਨਟਖਟ, ਵੈਰੀ ਗੁੱਡ। ਆ ਪੜੋ ਹੁਣ।
One hundred twenty six.
Four
ਨੌਂ ਜਾਂ ਹਾਂ,
ਫੋਰ ਰੋ ਫੋਰ
ਠੀਕ ਹੈ।
ਫੋਰ ਫੋਰ
ਆ ਦੋ ਵਰਡ ਰਹਿ ਗਏ। ਕ ਕ
ਫੋਰ ਫੋਰ ਕੋਲਸ
ਕਸ, circus.
Four
What is circus? ਠੀਕ ਹੈ, ਦੋ ਦੋ ਵਰਡ ਜੋੜ ਕੇ ਪੜਿਆ ਕਰਨਾ। ਇਹਨੂੰ ਪੜ੍ਹ ਪਹਿਲਾਂ।
ਤੋ
Ma'am, ਤੁਹਾਡੀ
ਹਾਂ
ਰੋ ਤੋ
ਸੰਖਿਆ ਛੱਬੀ ਹੈ।
ਹਾਂਜੀ, ਲਿਖੋ ਫਿਰ ਛੱਬੀ।
ਤੋ
ਛੱਬੀ ਲੈ ਕੇ ਮਾਈਨਸ ਕਰੋ।
ਤੋ ਰੋ ਤੋ ਰ
ਹਮ ਤਰ ਅੱਗੇ
ਕੋ ਚ ਚ
ਕਸ਼, ਪੂਰਾ ਵਰਡ ਕੀ ਬਣ ਗਿਆ?
ਲ।
ਤਰਕਸ਼। ਲਓ ਜੀ, ਅੱਜ ਹੈਗਾ ਪੰਦਰਾਂ ਅਗਸਤ ਤੇ ਪੰਦਰਾਂ ਕੁ ਮਿੰਟ ਬੱਚੇ ਜਿਹੜੇ ਕਰ ਰਹੇ ਇੰਜੋਇਮੈਂਟ, ਸਟੱਡੀ ਕਰ ਲਈ ਹੈ ਬੱਚਿਆਂ ਨੇ।
ਤੇਰੀ ਨਦੀਆਂ ਮੈਂ ਬਹਿ ਜਾਵਾਂ ਤੇਰੀ ਕਾਲਾ ਸੂਟ ਪਾ ਕੇ ਨੀ ਤੂੰ ਅੱਗ ਲੱਗਦੀ, ਥੋੜੀ ਨੋਟੀ ਲੱਗੇ ਥੋੜੀ ਥੱਕ ਲੱਗਦੀ। ਵਾਂਗੂ ਨੀ ਨਾਮ ਸਾਡਾ ਚੱਲਦਾ।
ਗੁੱਡ, ਵੈਰੀ ਗੁੱਡ।
ਇਹ ਬੱਚਾ ਕਹਿੰਦਾ ਕਿ ਮੈਂ ਤਾਂ ਸਿੱਧੂ ਮੂਸੇਵਾਲੇ ਦੇ Song 'ਤੇ ਹੀ ਨੱਚਣਾ ਆ। ਤੇ ਮੈਂ ਕਿਹਾ ਲੈ, ਛੋਟੇ ਛੋਟੇ ਬੱਚੇ ਵੀ ਦੇਖ ਲਓ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਆ ਨਾ, ਉਹਦੇ ਫੈਨ ਹੈ। ਤੇ ਜਿਵੇਂ ਕਿ ਉਹ ਬਾਈ ਕਹਿੰਦੇ ਹੁੰਦੇ ਸੀਗੇ ਹੈ ਨਾ, ਬੱਚਾ ਬੱਚਾ ਮੇਰਾ ਫੈਨ ਹੈ। ਤੇ ਲਓ ਜੀ, ਅੱਜ ਬੱਚਿਆਂ ਨੂੰ ਸਕੂਲ ਤੋਂ ਤਾਂ ਛੁੱਟੀ ਸੀਗੀ, ਬਸ ਕੋਈ ਸਕੂਲ ਬੱਚਿਆਂ ਨੂੰ ਪਿਕਨਿਕ 'ਤੇ ਲੈ ਗਿਆ ਸੀਗਾ ਤੇ ਕੋਈ ਵੱਡੇ ਬੱਚਿਆਂ ਨੂੰ ਸੈਲੀਬ੍ਰੇਟ ਕਰਾ ਰਿਹਾ ਸੀਗਾ। ਇਹ ਛੋਟੇ ਬੱਚਿਆਂ ਨੂੰ ਛੁੱਟੀ ਕਰਤੀ ਸੀਗੀ, ਅੱਜ ਇਹ ਗਏ ਨਹੀਂ ਸਕੂਲ। ਮੈਂ ਕਿਹਾ ਚਲੋ ਤੁਸੀਂ ਸਕੂਲ 'ਚ ਇੰਜੋਇਮੈਂਟ ਤਾਂ ਨਹੀਂ ਕੀਤੀ, ਚਲੋ ਇੱਥੇ ਕਰ ਲਓ। ਤੇ ਬੱਚਿਆਂ ਨੇ ਛੇਤੀ ਛੇਤੀ ਸਟੱਡੀ ਕਰ ਲਈ ਵੀ ਚਲੋ ਅਸੀਂ ਇੰਜੋਇਮੈਂਟ ਕਰਾਂਗੇ। ਬੱਚਿਆਂ ਨੂੰ ਹੁੰਦੀ ਆ ਖੁਸ਼ੀ, ਵੈਸੇ ਸਕੂਲ ਵਾਲਿਆਂ ਨੂੰ, ਚਾਹੇ ਗੌਰਮੈਂਟ ਸਕੂਲ ਵਾਲੇ ਤਾਂ ਚਲੋ ਕਰਦੇ ਆ ਹੈ ਨਾ, ਸਾਰਾ ਸੈਲੀਬ੍ਰੇਟ ਕਰਦੇ ਆ, ਪੰਦਰਾਂ ਅਗਸਤ ਹੋ ਗਿਆ, ਛੱਬੀ ਜਨਵਰੀ ਹੋ ਗਿਆ,
ਪ੍ਰਾਈਵੇਟ ਸਕੂਲ ਵਾਲੇ ਜਾਂ ਤਾਂ ਵੱਡੇ ਬੱਚਿਆਂ ਨੂੰ ਕਰਾ ਦਿੰਦੇ ਆ, ਛੋਟੇ ਬੱਚਿਆਂ ਨੂੰ ਕਰਾਉਂਦੇ ਨੀਗੇ। ਪਰ ਕਰਾਉਣਾ ਚਾਹੀਦਾ ਬੱਚਿਆਂ ਨੂੰ, ਫੇਰ ਹੀ ਪਤਾ ਲੱਗੂਗਾ ਵੀ ਇਕੱਲਾ ਕਿਤਾਬਾਂ 'ਚ ਪੜ੍ਹ ਪੜ੍ਹ ਕੇ ਆਜ਼ਾਦੀ ਦੇ ਬਾਰੇ ਬੱਚਿਆਂ ਨੂੰ ਕੀ ਨੌਲੇਜ ਹੋਊਗੀ, ਹੈ ਨਾ। ਬੱਚਿਆਂ 'ਚ ਥੋੜ੍ਹੀ ਜਿਹੀ ਪੈਟਰੋਟਿਕ ਜਿਹੜੀ ਆ ਉਹ ਉਹ ਸਮਝ ਕੇ ਹੀ ਆਉਂਦੀ ਆ। ਅਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਤੁਸੀਂ ਦੇਸ਼ ਭਗਤੀ Song 'ਤੇ ਕਰੋ ਡਾਂਸ, ਅਤੇ ਉਹ ਕਹਿੰਦੇ ਨੇ ਮੈਂ ਸਿੱਧੂ ਮੂਸੇਵਾਲੇ 'ਤੇ ਕਰਨਾ ਆ।
ਇਹਨਾਂ ਗਮਲਿਆਂ ਦੇ ਵਿੱਚ ਜਿਹੜੇ ਆਪਾਂ ਪਲਾਂਟ ਲਾਏ ਸੀਗੇ, ਇਸ ਵਾਲਾ ਜਿਹੜਾ ਆਹ ਵਾਲਾ ਪਰਾਤ ਦੇ ਵਿੱਚ ਲਾਇਆ ਸੀ, ਮਿੱਟੀ ਵਾਲੀ ਪਰਾਤ ਦੇ ਵਿੱਚ, ਇਹ ਵੀ ਵਧੀਆ ਹੋ ਗਿਆ ਤੇ ਆਹ ਵਾਲਾ ਵੀ ਵਧੀਆ ਹੋ ਗਿਆ। ਇਹਦੇ ਵਾਲਾ ਸੁੱਕ ਗਿਆ ਕਿਉਂਕਿ ਉਹ ਜਿਹੜਾ ਮੈਂ ਪੱਟ ਕੇ ਲਿਆਈ ਸੀਗੀ ਉਹਦੀ ਜੜ ਤੇ ਮਿੱਟੀ ਨਹੀਂ ਲੱਗੀ ਹੋਈ ਸੀਗੀ, ਤੇ ਉਹ ਥੋੜ੍ਹੀ ਜਿਹੀ ਉੱਦਣ ਗਰਮੀ ਬਹੁਤ ਜ਼ਿਆਦਾ ਸੀਗੀ ਤੇ ਉਹ ਮਿੱਟੀ ਨਾ ਲੱਗਣ ਕਰਕੇ ਤੇ ਇਹ ਜਿਹੜਾ ਸੀਗਾ ਸੁੱਕ ਗਿਆ। ਹੁਣ ਇਸ ਵਿੱਚ ਮੈਂ ਕੋਈ ਹੋਰ ਲਾਉਣੀ ਆ।
ਇਹ ਸੀਗੇ ਜੀ ਡਰਾਈ ਫਰੂਟ ਵਾਲੇ ਜਿਹੜੇ ਸੀਗੇ ਵੇਸਟ, ਜਿਹੜੇ ਥੋੜ੍ਹੇ ਕਰੈਕ ਹੋ ਗਏ ਸੀਗੇ, ਤੇ ਉਸ ਵਿੱਚ ਮੈਂ ਆ ਲਾਤੇ ਆ ਤਿੰਨੇ। ਦੋ ਦੁਪਹਿਰ ਖੜੀ ਹੈ, ਇਹ ਵੀ ਵਧੀਆ ਹੋ ਗਿਆ। ਆ ਮੀਂਹ ਦਾ ਪਾਣੀ ਵਿੱਚ ਖੜਾ ਆ ਤੇ ਇਹ ਵੀ ਵਧੀਆ ਹੋ ਗਿਆ। ਆ ਦੇਖੋ, ਇਹ ਵਾਲਾ ਵੀ ਵਧੀਆ ਹੋ ਗਿਆ ਇਹਦੇ ਵਿੱਚ। ਇੱਥੇ ਮੈਂ ਰੱਖਤੇ ਉੱਪਰ ਚੱਕ ਕੇ।
ਉਸ ਗਮਲੇ ਦੇ ਵਿੱਚ ਮੈਂ ਲਾਉਣੀ ਆ ਪੱਥਰ ਚੱਟ ਵਾਲਾ ਪਲਾਂਟ, ਕਿਉਂਕਿ ਇਸ ਗਮਲੇ 'ਚ ਬਹੁਤ ਜ਼ਿਆਦਾ ਹੋਏ ਪਏ ਆ, ਤੇ ਇਹ ਵਾਲਾ ਹੁਣ ਪੱਟ ਕੇ ਜੜ੍ਹਾਂ ਸਮੇਤ ਲਾਉਣੀ। ਇਹ ਵੈਸੇ ਵੀ ਹੋ ਜਾਂਦਾ ਨਾ, ਜੜ੍ਹਾਂ ਸਮੇਤ ਨਾ ਵੀ ਲਾਓ ਤਾਂ ਵੀ ਹੋ ਜਾਂਦਾ ਹੈ।
ਜੀ ਇਹਦੇ ਵਿੱਚ ਲਾਤਾ ਆਪਾਂ ਪੱਥਰ ਚੱਟ ਦਾ ਪਲਾਂਟ, ਤੇ ਪੱਥਰ ਚੱਟ ਦਾ ਪਲਾਂਟ ਨਾ ਵੀ ਬਹੁਤ ਹੀ ਵਧੀਆ ਹੁੰਦਾ ਆ ਨਾ, ਪੱਥਰੀ ਵਗੈਰਾ ਤੋਂ ਇਹਦਾ ਪੱਤਾ ਰੋਜ਼ ਖਾਓ ਤਾਂ ਪੱਥਰੀ ਵਗੈਰਾ ਤੋਂ ਬਹੁਤ ਸੇਫਟੀ ਰਹਿੰਦੀ ਹੈ, ਲੈ ਹੁੰਦੀ ਨਹੀਂ ਗੀ। ਪਰ ਇਹ ਨਾ ਗਰਮੀ ਦੇ ਵਿੱਚ ਬਹੁਤ ਗਰਮ ਹੁੰਦਾ ਆ, ਸਿਆਲਾਂ ਦੇ ਵਿੱਚ ਹੀ ਖਾਣਾ ਚਾਹੀਦਾ। ਸਿਆਲਾਂ ਦੇ ਵਿੱਚ ਜ਼ਿਆਦਾਤਰ ਮੈਂ ਕਈ ਵਾਰੀ ਹਫ਼ਤੇ 'ਚ ਇੱਕ ਵਾਰੀ ਖਾ ਹੀ ਲੈਂਦੀ ਹੁੰਦੀ ਆ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਕਰ ਰਹੇ ਹਾਂ ਜੀ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਬਹੁਤ ਵਧੀਆ ਲੱਗਦੇ ਤੁਹਾਡੇ ਪਿਆਰੇ ਪਿਆਰੇ ਕਮੈਂਟਸ ਜੀ, ਤੇ ਆਪਾਂ ਕਿਸੇ ਵਲੌਗ ਦੇ ਵਿੱਚ ਤੁਹਾਡਾ ਰਿਪਲਾਈ ਵੀ ਜਰੂਰ ਕਰਾਂਗੇ ਜੋ ਆਪਾਂ ਨੂੰ ਕਮੈਂਟ ਕਰਦੇ ਆ ਜੀ। ਤੇ ਬਣੇ ਰਿਹਾ ਕਰੋ ਆਪਣੇ ਚੈਨਲ ਦੇ ਨਾਲ, ਸਪੋਰਟ ਪੂਰੀ ਕਰਿਆ ਕਰੋ ਜੀ। ਠੀਕ ਹੈ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਕਰ ਰਹੇ ਹਾਂ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।